ਸਮਰਾਲਾ ਦੇ ਕ੍ਰਾਂਤੀਕਾਰੀ ਤੇ ਸਮਰਾਲਾ ਦੇ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਦੇਖਣ ਦੇ ਇੱਛਕ ਤੇ ਦਿੜ੍ਹ ਇਰਾਦੇ ਦੇ ਦਿਲ ਚ ਲੈ ਕੇ ਆਏ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਜਿੰਨਾ ਮਾਨ ਸਨਮਾਨ ਤੁਸੀਂ ਅੱਜ ਦੇ ਰਹੇ ਹੋ ਇਹਦਾ ਕਿਸੇ ਵੀ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ-ਬਹੁਤ ਤੁਹਾਡਾ ਧੰਨਵਾਦ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਅੱਜ ਤੁਹਾਡੇ ਕੋਲੇ ਆਇਆ ਤੁਹਾਡਾ ਆਪਣਾ ਤੁਹਾਡੇ ਆਪਣੇ ਦੁੱਖਾਂ ਸੁੱਖਾਂ ਦਾ ਸਾਥੀ ਗੁਰਪ੍ਰੀਤ ਸਿੰਘ ਜੀ ਪੀ ਉਹ ਤੁਹਾਡੇ ਹਲਕੇ ਤੋਂ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ ਇਹੋ ਜਿਹੇ ਬੰਦਿਆਂ ਨੂੰ ਜਿਤਾ ਕੇ ਭੇਜੋ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਦੀ ਗੱਲ ਜਾਣਦੇ ਨੇ ਜਿਨ੍ਹਾਂ ਨੇ ਗਰੀਬੀ ਆ ਆਪਣੇ ਪਿੰਡੇ ਤੇ ਹਣਾਈਆਂ ਹੋਈਆਂ ਨੇ ਤੇ ਉਹ ਤੁਹਾਡੇ ਵੱਲੋਂ ਜਦੋਂ ਜਾਣਗੇ ਤਾਂ ਫਿਰ ਕਾਨੂੰਨ ਵੀ ਉਹ ਹੈ ਜੀ ਬਣਨਗੇ ਸੋ ਮੈਂ ਅੱਜ ਸਾਡੇ ਤੁਹਾਡੇ ਆਪਣੇ ਹਲਕੇ ਦੇ ਐਮਐਲਏ ਜਗਤਾਰ ਜੀ ਵੀ ਨਾਲ ਬੈਠੇ ਨੇ ਬਹੁਤ ਸਾਊ ਤੇ شریف ਬੰਦਾ ਹੈ ਔਰ ਲੋਕਾਂ ਦੇ ਦਿਲਾਂ ਹਾਰ ਪੈਤ ਜਿਹੜਾ ਉਹਨਾਂ ਦੇ ਕੰਮ ਆਉਂਦਾ ਇਹੋ ਜਿਹਾ ਚਾਹੀਦਾ ਬੰਨਾ ਹੁਣ ਮੈਂ 15 ਸੈਕਿੰਡ ਤੁਹਾਡੇ ਵੱਲ ਮਾਈਕ ਕਰੂੰਗਾ ਜਿੰਦਾਬਾਦ ਕਰ ਲੋ ਚੀਕਾ ਮਾਰ ਲੋ ਇਹ ਤੁਹਾਡੀ ਮਰਜ਼ੀ ਆ ਲੋ ਇਨਕਲਾਬ ਜਿੰਦਾਬਾਦ ਸਬੀਰੋ ਮੈਨੂੰ ਹੁਣ ਬੋਲਣ ਦੀ ਘੱਟ ਲੋੜ ਆ ਕਿਉਂਕਿ ਤੁਸੀਂ ਆਪ ਬੋਲਣ ਲੱਗੇ ਔਰ ਅੱਪਾ ਪੰਜਾਬ ਨੂੰ ਸਿਰਫ 2 ਸਾਲਾਂ ਦੇ ਵਿੱਚ ਪੱੜੀ ਤੇ ਚੜਾ ਰੱਖਿਆ ਹੈ ਹੁਣ ਇਹਦੇ ਰੰਗ ਪੰਜਾਬ ਦੇ ਰੰਗਲੇ ਪੰਜਾਬ 'ਚ ਰੰਗ ਭਰਨੇ ਬਾਕੀ ਐ ਰੰਗ ਹੁਣ ਹੌਲੀ ਹੌਲੀ ਨਜ਼ਰ ਵੀ ਆਉਣ ਲੱਗ ਗਈ 43000 ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਦੋ ਸਾਲਾਂ ਜਿਹੀ ਰੋ। ਐਥੇ ਤੁਹਾਡੇ 'ਚੋਂ ਵੀ ਕਿਸੇ ਨਾ ਕਿਸੇ ਨੂੰ دوست ਨੂੰ ਜਾਂ ਕਿਸੇ ਦੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਣੀ ਇੱਕ ਬੰਦਾ ਹੱਥ ਖੜਾ ਕਰਕੇ ਕਹਿੰਦੇ ਕਿ 1 ਰੁਪਈਆ ਵੀ ਰਿਸ਼ਵਤ ਦਾ ਲੱਗਿਆ ਹੋਵੇ ਜਾਂ ਕਿ ਉਹਨੂੰ ਕਿ ਐਮਐਲਏ ਦੀ ਕੋਈ ਸਪਾਰਸ਼ ਲਵਾਉਣੀ ਪੈਗੀ ਹੋਵੇ ਜਿੰਨੇ ਵੱਧ ਨੰਬਰ ਆਉਂਦੇ ਆ ਉਹਨਾਂ ਛੇਤੀ ਚਿੱਠੀ ਆਉਂਦੀ ਹੈ ਕਿ ਆ ਜਾ ਭਾਈ ਪੰਜਾਬ ਸਰਕਾਰ ਦੇ ਕੁਰਸੀਆਂ ਵੱਡੀਆਂ ਵੱਡੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਨੇ ਤੇ ਨਾਲ ਬਿਜਲੀ 90% ਬਿਜਲੀ ਦਾ ਬਿੱਲ ਲੋਕਾਂ ਚ ਜ਼ੀਰੋ ਹੈ ਖੇਤਾਂ ਨੂੰ ਬਿਜਲੀ ਦਿਨੇ ਵੀ ਆਮ ਹੈ ਰਾਤ ਨੂੰ ਜਦੋਂ ਮਰਜੀ ਜਾ ਕੇ ਸੋਚ ਦਬੋ ਸਟਾਰਟਰ ਦੀ ਤੁਹਾਡਾ ਟਿਊਬਲ ਹੋ ਜਾਂਦਾ ਹੈ ਨਹਿਰੀ ਪਾਣੀ ਨਹਿਰੀ ਪਾਣੀ ਜਿਹੜਾ ਉਹ ਪਚਾ ਰਹੇ ਆ ਕੱਸੀਆਂ ਖਾਲਾਂ ਰਾਹੀਂ ਪੁਰਾਣੇ ਜਿਹੜੇ ਬੰਦ ਹੋ ਗਏ ਸੀ ਤੇ ਨਹਿਰੀ ਪਾਣੀ ਚ ਤਤ ਬਹੁਤ ਹੁੰਦੇ ਆ ਉਹਦੇ ਨਾਲ ਧਰਤੀ ਦੀ ਪਜਾਊ ਸ਼ਕਤੀ ਵੱਦੀ ਹੈ ਵੀਰੋ ਕੋਈ ਵੀ ਇਹੋ ਜਿਹਾ ਵਰਗ ਨਹੀਂ ਅਸੀਂ ਛੱਡਿਆ ਜਿਹਨੂੰ ਫਾਇਦਾ ਨਾ ਮਿਲਦਾ ਹੋਵੇ ਉਹੀ ਖੰਬੇ ਨੇ ਉਹੀ ਤਾਰਾ ਨੇ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਬਿਜਲੀ ਆਉਣ ਲੱਗੀ ਉਹ ਵੀ ਫ੍ਰੀ ਤੇ ਨਾਲ-ਨਾਲ ਆਪਾਂ ਥਰਮਲ ਪਲਾਂਟ ਖਰੀਦ ਲਿਆ ਪ੍ਰਾਈਵੇਟ ਥਰਮਲ ਪਲਾਂਟ ਨਹੀਂ ਸਰਕਾਰ ਵੇਚਦੀ ਹੁੰਦੀ ਹੈ ਕਿਤਾ ਘਾਟੇ ਤੇ ਜੀ ਇਹਨੂੰ ਆਪਣੇ ਦੋਸਤਾ ਮਿੱਤਰਾਂ ਨੂੰ ਵੇਚ ਦਿੰਦੇ ਆ ਸੋ ਵੀਰੋ ਆਪਾਂ ਅੱਗੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਿੰਨੇ ਆ ਆਪਾਂ ਪੰਜਾਬ ਦੇ ਵਿੱਚ ਜਿੰਨੇ ਵੀ ਵਸਿੰਦੇ ਨੇ ਪੰਜਾਬ ਦੇ ਨਾਗਰਿਕ ਨੇ ਉਹਨਾਂ ਨੂੰ ਇੱਜ਼ਤ ਮਾਨ ਦੀ ਜ਼ਿੰਦਗੀ ਜਿਹੜੀ ਹੈ ਉਹ ਪ੍ਰੋਵਾਈਡ ਕਰਾਈ ਜਾਂਦੀ ਹੈ ਐਸਐਸਐਫ ਤੁਸੀਂ ਸੜਕਾਂ ਤੇ ਦੇਖਦੇ ਹੋਵੋਗੇ ਸੜਕ ਸੁਰੱਖਿਆ ਸੜਕ ਸੁਰੱਖਿਆ ਮੈਂ ਬਾਤ ਪੈਂਦੀ ਨੰਬਰ ਦੇ ਦੋ ਅਸੀਂ ਥੋੜੀ ਨਾਲ ਗੱਲ ਕਰਾਂ ਸੜਕ ਸੁਰੱਖਿਆ ਹਫ਼ਤਾ ਪਹਿਲਾਂ ਇਕੱਲਾ ਹਫ਼ਤਾ ਮਨਾਉਂਦੇ ਹੁੰਦੇ ਸੀ ਕਿਉਂ ਹਫ਼ਤਾ ਕਿਉਂ ਬਈ ਅਸੀਂ 24 ਘੰਟੇ ਸੜਕਾਂ ਤੇ ਸੁਰੱਖਿਆ ਦੇ ਰਹੇ ਹਾਂ ਮੇਰੇ ਕੋਲੇ 3 ਮਹੀਨੇ ਦਾ ਰਿਕਾਰਡ ਆਇਆ ਉਹਨਾਂ ਦਾ 1 ਫਰਵਰੀ ਤੋਂ ਲੈ ਕੇ ਤੇ ਮਾਰਚ ਅਪ੍ਰੈਲ ਮਈ ਤੱਕ ਪਿਛਲੇ ਸਾਲ ਮਾਰਚ ਅਪ੍ਰੈਲ ਮਈ ਤੱਕ 1500 ਤੋਂ ਵੱਧ ਬੰਦਿਆਂ ਦੀ ਮੌਤ ਹੋਈ ਸੀ ਸੜਕ ਤੇ ਇਸ ਵਾਰ ਐਸਐਸਐਫ ਕਿਉਂਕਿ ਪਹਿਲਾਂ ਪਹੁੰਚ ਜਾਂਦੀ ਹੈ ਉਹਨਾਂ ਕੋਲੇ ਸਾਰੀਆਂ ਦਵਾਈਆਂ ਨੇ ਉਹਨਾਂ ਕੋਲੇ ਪੱਟੀਆਂ ਨੇ ਡਿਟੋਲ ਹੈ ਉਹਨਾਂ ਕੋਲੇ ਗੈਸ ਕਟਰ ਨੇ ਆ ਕੋਈ ਰੱਬ ਨਾ ਕਰ ਐਕਸੀਡੈਂਟ ਹੋਵੇ ਤੇ ਕੱਟ ਕੇ ਤਾਕੀ ਵਗੈਰਾ ਬੰਦਾ ਛੇਤੀ ਕੱਢ ਕੇ ਨਾਲ ਦੀ ਨਾਲ ਹਸਪਤਲ ਪਹੁੰਚਾਈਏ ਐਸ ਵਾਰ ਸਿਰਫ 249 ਮੌਤਾਂ ਨੇ ਵੀਰੋ 1250 ਬੰਦੇ ਦੀ ਜਾਨ ਬਚਾ ਲਈ ਐਸਐਸਐਫ ਨੇ ਤੇ ਸੜਕਾਂ ਤੇ ਐਕਸੀਡੈਂਟ ਘਟਣ ਕੱਢ ਗਏ ਤੇ ਨਾਲ 18 ਲੱਖ ਰੁਪਏ ਦਾ ਜਿਹੜਾ ਸਮਾਨ ਗੱਡੀਆਂ ਚ ਪਿਆ ਹੁੰਦਾ ਐਕਸੀਡੈਂਟ ਚ ਕੇ ਦੇ ਕੜਾ ਪਾਇਆ ਹੋਇਆ ਕਿਸੇ ਕੋਲੇ ਕੈਸ਼ ਹੈ ਜਾਂ ਕਿਸੇ ਕੋਲੇ ਕੋਈ ਹੋਰ ਕੀਮਤੀ ਚੀਜ਼ ਹੈ 18 ਲੱਖ ਰੁਪਇਆ ਉਹਦਾ ਵਾਪਸ ਕੀਤਾ ਉਹਦੇ ਵਾਰਸਾਂ ਨੂੰ ਕਿ ਭਾਈ ਤੁਹਾਡੀ ਗੱਡੀ ਦੇ ਵਿੱਚੋਂ ਇਹ ਲੱਭਿਆ ਪਹਿਲਾਂ ਕੋਈ ਹੋਰ ਹੀ ਲੈ ਜਾਂਦਾ ਹੁੰਦਾ ਸੀ ਸੋ ਵੀਰੋ ਮੈਂ ਪੈਸੇ ਤਾਂ ਕਮਾਉਣੇ ਨਹੀਂ ਮੈਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦਾ ਮੈਂ ਕਮਾਉਣੀ ਹੈ ਹੁਣ ਤਾਂ ਇੱਜ਼ਤ ਹੀ ਕਮਾਉਣੀ ਹੈ ਔਰ ਪ੍ਰਮਾਤਮਾ 'ਤੇ ਅਰਦਾਸ ਕਰਦਿਆਂ ਪ੍ਰਮਾਤਮਾ ਜਿੰਨੀ ਕੀ ਇੱਜ਼ਤ ਬਖਸ਼ਦੀ ਇਹਦੇ ਤੋਂ ਘਟਾਈ ਨਾ ਭਾਵੇਂ ਵਧਾਈ ਨਾ ਪਰ ਇੰਨੀ ਕਿ ਰਹਿਣ ਦੀ ਕਿ ਲੋਕਾਂ ਦੇ ਕੰਮ ਆਉਂਦੇ ਰਹੀਏ ਮੇਰੇ ਦਸਤਕਤ ਕਰਨ ਨਾਲ ਮੇਰੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬળે ਕਿਸੇ ਦੀ ਕਬੀਲਦਾਰੀ ਲਈ ਤੇ ਚੜੇ ਅਸੀਂ ਲੋਕਾਂ ਨੂੰ ਡਰਾਉਂਦੇ ਨਹੀਂ ਨਾ ਹੀ ਫੈਕਟਰੀਆਂ ਨੇ ਤੋਂ ਹਿੱਸੇ ਮੰਗਦੇ ਆ ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਆ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ ਸੋ ਅੱਜ ਮੈਨੂੰ ਹਰ ਰੋਜ਼ ਫੋਨ ਆਉਂਦੇ ਨੇ ਕਈ ਵਾਰੀ ਤਾਂ ਮੈਂ ਵੀ ਭਾਵੁਕ ਹੋ ਜਾਂਦਾ ਕਿ ਲੋਕ ਕਹਿੰਦੇ ਜੀ ਅਸੀਂ ਤੁਹਾਡੀ ਤੁਹਾਡੀ ਸੌ ਨਹੀਂ ਖਾ ਸਕਦੇ ਕਿਉਂਕਿ ਤੁਸੀਂ ਐਨੇ ਵਧੀਆ ਕੰਮ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਹੁਣ ਪਿੰਡਾਂ 'ਚ ਇਹ ਮੁਕਾਬਲਾ ਹੁੰਦਾ ਹੈ ਕਿ ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਸਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਇਹ ਖੁਸ਼ੀਆਂ ਦੇ ਸਮਾਗਮ ਹੁਣੋਂ ਬੰਦ ਹੋ ਗਏ ਸੀ ਵੀਰੋ ਹੁਣ ਅਗਲੀ ਗੱਲ ਜਿਹੜੀ ਹੈ گورنر ਨਾਲ ਅਗਲੀ ਗੱਲ گورنر ਸੁਣਨ ਵਾਲੀ ਹੈ ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ ਜਦੋਂ ਹੁਣ ਇਹ ਵੱਧ ਗਿਆ 70% ਦੇ ਨੇੜੇ ਹੋ ਗਿਆ ਤਾਂ ਸਾਡਾ 6 ਅਕਤੂਬਰ 'ਚ ਸਾਡਾ 6 6.5 ਲੱਖ ਟਿਊਬਲ ਬੰਦ ਹੋ ਜਾਊਗਾ ਹੁਣ 14 ਲੱਖ ਟਿਊਬਲ ਨੇ 6.5 ਲੱਖ ਟਿਊਬਲ ਬੰਦ ਹੋ ਜਾਣਗੇ ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਨੇ ਆ ਲਗਭਗ 6000 ਕਰੋੜ ਤੋਂ ਵੱਧ ਉਹ ਸਬਸਿਡੀ ਬਚ ਜੂਗੀ ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ ਉਹਦੇ 'ਚ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ 52500 5500 ਕਰੋੜ ਦੇ ਨੇੜੇ ਖਰਚਾ ਆਊਗਾ ਬਚੂਗਾ 6000 525500 ਕਰੋੜ ਰੁਪਏ ਖਰਚਾ ਆਊਗਾ ਉਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਏ ਵਾਲੀ ਗਰੰਟੀ ਆ ਉਹ ਪੂਰੀ ਕਰੂੰਗਾ ਮੈਂ ਕਿਉਂਕਿ ਅਸੀਂ ਉਹ ਗੱਲ ਕਹਿੰਦੇ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ ਜਿਵੇਂ ਵੈਸੇ ਸ਼ੁਰੂ ਕਰਨੀ ਹੁੰਦੀ ਏ ਸਕੀਮ ਵੋਟਾਂ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ ਵੋਟਾਂ ਦਾ ਵਾਹ ਬੰਦ ਕਰ ਦਿੰਦੇ ਨਾ ਜਿੱਦ ਦੇ ਸਕੀਮ ਚੱਲੂਗੀ ਫਿਰ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ ਵਿੱਚੋਂ ਹਟਣੀ ਨਹੀਂ ਜਿਵੇਂ ਬਿਜਲੀ ਦਾ ਬਿੱਲ ਹੈ ਜਿਵੇਂ ਬਿਜਲੀ ਦਾ ਬਿੱਲ ਹੈ ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ ਹੈ ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ ਕੋਈ ਲੌਲੀਪੌਪ ਨਹੀਂ ਦੇਣਾ ਅਸੀਂ ਅਜਿਵੇਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ ਹਜ਼ਾਰ ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ 100 ਰੁਪਏ ਸਸਤਾ ਕਰਤਾ ਲੈ ਬਾਕੀ ਬਾਕੀ 900 ਤਾਂ ਭਾਈ ਤਹੀਂ ਵਧਾਇਆ ਤਹੀਂ ਵਧਾਇਆ ਬੱਸ ਸਿਰੇ ਦਾ ਸਿਰੇ ਦਾ ਗੱਪੀ ਬੀਰੋ ਇਹ ਨਾ ਉਦਾਂ ਦੀ ਗੱਲ ਐ ਤੁਸੀਂ ਇਹ ਲੌਲੀਪੌਪ ਚ ਨਾ ਆ ਜਿਓ ਕਿਉਂਕਿ ਮੈਂ ਦੁਕਾਨਦਾਰਾਂ ਦਾ ਦੁਕਾਨ ਦਾ ਜਿਹੜਾ ਕੰਮਕਾਰ ਨੂੰ ਵਧਾਉਣਾ ਚਾਹਨਾ ਇਹ ਸਾਈਕਲ ਐ ਇੱਕ ਪੂਰਾ ਗੋਲ ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਇਆ ਬਾਜ਼ਾਰ ਕੀ ਕਰਨ ਆਉਣਗੇ ਫਿਰ ਬਾਜ਼ਾਰ ਨਾ ਸਾਈਕਲ ਚੱਲਦਾ ਪੂਰਾ ਹਰ ਇੱਕ ਵਪਾਰ ਨੂੰ ਵਧਾਵਾ ਦੇ ਰਹੇ ਆ ਚਾਹੇ ਜਿਹੜਾ ਮਰਜ਼ੀ ਵਰਗ ਹੋਵੇ ਬਿਰੋਏ ਇਹ ਧਰਮ ਦੀ ਤੇ ਜਾਤ ਪਾਤ ਦੀ ਰਾਜਨੀਤੀ ਕਰਦੇ ਆ ਆਪਾਂ ਪੰਜਾਬ ਦੇ ਵਿੱਚ ਬਿਲਕੁਲ ਵੀ ਭਾਈਚਾਰਾ ਟੁੱਟਣ ਨਹੀਂ ਦੇਣਾ ਇਹ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਆ ਆਪਾਂ ਸਾਡਾ ਸਾਡਾ ਜਿਹੜਾ ਸਾਡੀਆਂ ਈਦਾਂ ਸਾਡੀਆਂ ਸੰਗਰਾਂਦਾਂ ਸਾਡੀਆਂ ਰਾਮ ਨੌਮੀਆਂ ਸਾਡੇ ਗੁਰਪੁਰਬ ਸਾਡੀਆਂ ਸਾਡੀਆਂ ਜਿਹੜੇ ਤਿਹਾਰ ਨੇ 크ਿਸਮਸ ਢੋਨ ਉਹ ਲੈ ਲੋ ਸਾਰੇ ਸਾਡੇ ਗੁਰੂ ਰਾਸ ਦਾ ਅਵਦਾਸ ਜੀ ਦੇ ਗੁਰਪੁਰਬ ਸਾਡੇ ਬਾਲਮੀਕੀ ਉਤਸਵ ਇਹ ਸਾਡੇ ਸਾਂਝੇ ਨੇ ਅਸੀਂ ਸਾਰੇ ਇਕੱਠੇ ਮਨਾਉਣਿਆਂ ਇਹ ਭਾਜਪਾ ਕੋਸ਼ਿਸ਼ ਨਾ ਕਰੇ ਕਿ ਅਸੀਂ ਇਹਨਾਂ ਨੂੰ ਤੋੜ ਦਾਂਗੇ ਜਾਂ ਕੋਈ ਹੋਰ ਕਰ ਦਾਂਗੇ ਇਸੇ ਕਰਕੇ ਪੰਜਾਬ ਨੂੰ ਮੰਨਦੀ ਹੈ ਪੂਰੀ ਦੁਨੀਆ ਕਿ ਇੱਥੇ ਜਿਹੜੇ ਲੋਕ ਨੇ ਆਪਸ ਵਿੱਚ ਭਾਈਚਾਰਾ ਰੱਖਦੇ ਨੇ ਕਦੇ ਖੂਨ ਖਰਾਬਾ ਨਹੀਂ ਹੋਇਆ ਇੱਥੇ ਕਦੇ ਕਾਰਫੂ ਨਹੀਂ ਲਾਉਣੇ ਪਏ ਸੋ ਵੀਰੋ ਤੁਹਾਡੇ ਨਾਲਾਂ ਤੁਹਾਡੇ ਵਰਗਾ ਐਦਾਂ ਹੀ ਕੰਮ ਕਰਦਾ ਰਹੂੰਗਾ ਇਸ ਤੋਂ ਬਾਅਦ ਮੈਂ ਧਾਕੇ ਜਾਊਂਗਾ ਰਾਤ ਨੂੰ ਲੁਧਿਆਣੇ ਸ਼ਹਿਰ ਦੇ ਵਿੱਚਾਂ ਜਿੱਥੇ ਕਹਿਣਗੇ ਲੋਕ ਉੱਥੇ ਜਾਊਂਗਾ ਔਰ ਜਿੱਥੇ ਜਿੱਥੇ ਲੋਕ ਕਹਿਣਗੇ ਉੱਥੇ ਜਾਊਂਗਾ ਤੇ ਪ੍ਰਚਾਰ ਵੀ ਇਹੀ ਕਰੂੰਗਾ ਕਿ ਭਾਈ ਚੰਗੇ ਬੰਦਿਆਂ ਨੂੰ ਵੋਟਾਂ ਪਾਓ ਜਰੂਰ ਵੋਟਾਂ ਪਾਓ ਔਰ 1 ਜੂਨ ਦਾ ਜਿਹੜਾ ਵੋਟਾਂ ਵਾਲਾ ਦਿਨ ਹੈ ਉਹਨੂੰ ਛੁੱਟੀ ਦਾ ਦਿਨ ਨਾ ਸਮਝ ਲਿਓ ਵੀ ਛੱਡੋ ਪਰੇ ਆਪਾਂ ਤਾਂ ਪਿਕਨਿਕ ਤੇ ਚੱਲਦੇ ਆ ਇਹੇ ਡਿਊਟੀ ਵਾਲਾ ਦਿਨ ਹੈ ਇਹ ਜਿਹੜਾ ਵੋਟਰ ਕਾਰਡ ਹੈ ਸ਼ਹੀਦ ਆਜ਼ਮ ਭਗਤ ਸਿੰਘ ਲਾਲਾ ਲਾਜਪਤ ਰਾਏ ਚੰਦਰਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿਲ, ਅਸ਼ਫਾਕੁੱਲਾ ਔਰ ਲੱਖਾਂ ਕਰਤਾਰ ਸਿੰਘ ਸਰਾਬਿਆਂ, ਗਦਰੀ ਬਾਬਿਆਂ ਨੇ ਇਹ ਆਪਣਾ ਖੂਨ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ। ਇਹਨੂੰ ਇਹਨੂੰ 500 ਰੁਪਇਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਦੀ ਮਰ ਜਿਹਨੂੰ ਮਰਜ਼ੀ ਪਾਓ ਪਰ ਉਹਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦੇਣਾ ਉਹਨਾਂ। ਸੋ ਵੀਰੋ ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ। ਜਿਹੜੇ ਜਿਹਨਾਂ ਨੇ ਕਰਸੂਤਾ ਮਾੜੀਆਂ ਨੇ ਨਹੀਂ ਬਹਿਣ ਗਿਆ ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ ਤੇਰਾ ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ ਜੇ ਪੂਰੇ ਹੋ ਗਏ ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ ਕੋਕਤੋਂ ਵਾਲਾ ਕਿੱਥੇ ਮਾਰਿਆ ਕਿਤੋਂ ਵਾਲਾ ਕਿੱਥੇ ਮਾਰਿਆ ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ 4 ਜੂਨ ਨੂੰ 4 ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜੂਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ ਪੰਜਾਬ ਚੋਂ 13 ਜੀਰੋ ਸੋ ਪੰਜਾਬ ਬਣ ਗਿਆ ਹੀਰੋ ਪੰਜਾਬ ਬਣੇਗਾ ਹੀਰੋ 13 ਜੀਰੋ ਅਰਵਿੰਦ ਕੇਜਰੀয়াল ਜੀ ਬਾਹਰ ਆ ਗਏ ਅੱਜੋ ਕੁਰੂਖੇਤਰ ਨੇ 16 ਤਰੀਕ ਨੂੰ ਪੰਜਾਬ ਆਉਣਗੇ ਆ ਕੇ ਦਰਬਾਰ ਸਾਹਿਬ ਦਰਗਿਆਣਾ ਮੰਦਿਰ ਮੱਥਾ ਟੇਕਣਗੇ ਉਸ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ ਚ ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ 25 ਤਰੀਕ ਨੂੰ ਉਹ ਪ੍ਰਚਾਰ ਖਤਮ ਕਰਕੇ ਸਿੱਧੇ ਹੀ ਪੰਜਾਬ ਆ ਜਾਣਗੇ ਤੇ ਫਿਰ ਇੱਥੇ ਹੀ ਰਹਿਣਗੇ ਸੋ ਵੀਰੋ ਅਸੀਂ ਆਪਣੀ ਆਪਣੀ ਜਗ੍ਹਾ ਤੇ ਜਮ੍ਹਾਂ ਸੈੱਟ ਸੀ ਸਾਨੂੰ ਕੋਈ ਪ੍ਰਮਾਤਮਾ ਨੇ ਕੋ ਘਾਟ ਨਹੀਂ ਰੱਖੀ ਸੀ ਨਾ ਸ਼ੋਹਰਤ ਦੀ ਨਾ ਦੌਲਤ ਦੀ ਮੈਂ ਕਲਾਕਾਰ ਸੀ ਫੇਮਸ ਅਰਵਿੰਦ ਕੇਜਰੀਵਾਲ ਇੱਕ ਅਫਸਰ ਸੀ ਇਨਕਮ ਟੈਕਸ ਕਮਿਸ਼ਨਰ ਸੀ ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਕਮਿਸ਼ਨਰ ਸਾਨੂੰ ਕਿ ਲੋੜ ਸੀ ਨਾ ਪਿੱਛੇ ਇਹ ਇਹਨਾਂ ਨੂੰ ਪੰਗੇ ਲੈਣ ਦੀ ਆ ਜੇਲ੍ਹਾਂ ਜਾਣ ਦੀ ਪਰ ਵੀਰੋ ਹਰ ਬੰਦੇ ਦਾ ਫਰਜ਼ ਬਣਦਾ ਹੈ ਕਟੋ-ਕਟੋ ਅੱਖੀਂ ਦੇਖ ਕੇ ਮੱਖੀ ਨੀ ਨਿਕਲੀ ਜਾਂਦੀ ਸਾਡੀਆਂ ਅੱਖਾਂ ਸਾਹਮਣੇ ਦੇਸ਼ ਦਾ ਨੁਕਸਾਨ ਹੋਈ ਜਾਂਦਾ ਸੀ ਫਿਰ ਅਸੀਂ ਆਪਣੀਆਂ ਅਫਸਰੀਆਂ ਕਲਾਕਾਰੀਆਂ ਕਰਕੇ ਕੀ ਕਰਦੇ ਤੁਰਨ ਜਾਣਾ ਤਾਂ ਹਰੇਕ ਨੇ ਦੁਨੀਆ ਤੋਂ ਪਰ ਕਟੋ-ਕਟ ਆਪਦਾ ਕੋਈ ਕੋਸ਼ਿਸ਼ ਤਾਂ ਕਰਕੇ ਜਾਓ ਇੱਕ ਜੰਗਲ ਚ ਅੱਗ ਲੱਗੀ ਸਾਰੇ ਜਾਨਵਰ ਭੱਜ ਗਏ ਤੇ ਇੱਕ ਚਿੜੀ ਸੀ ਉਹ ਪੱਤੋ ਜਾਇਆ ਕਰੇ ਛੱਪੜ ਚ ਚੁੰਝ ਦੇ ਵਿੱਚ ਪਾਣੀ ਭਰ ਕੇ ਉਹਦੇ ਉੱਤੇ ਪਾ ਦਿਆ ਕਰੇ ਅੱਗ ਤੇ ਫਿਰ ਫਿਰ ਜਾਇਆ ਕਰੇ ਫਿਰ ਫਿਰ ਚੁੰਝ ਚ ਪਾਣੀ ਪੜ ਕੇ ਪਾਦਿਆ ਕਰੇ ਜੋ 10 15 ਵਾਰੀ ਇਦਾਂ ਕੀਤਾ ਬਾਕੀ ਜਾਨਵਰ ਮਜ਼ਾਕ ਕਰਨ ਲੱਗੇ ਹੱਸਣ ਲੱਗੇ ਕਹਿੰਦੇ ਚਿੜੀਏ ਭੋੜੀ ਐ ਤੂੰ ਭੋੜੀ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝ ਦੇ ਪਾਣੀ ਨਾਲ ਬੁਝਣ ਦੀ ਬੁਝਦੀ ਨਹੀਂ ਹੈਗੀ ਤੂੰ ਭੱਜਣ ਦੀ ਕਰ ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਕਦੇ ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ ਚ ਤੇ ਡਰ ਕੇ ਭੱਜਣ ਵਾਲਿਆਂ ਚ ਲਿਖਿਆ ਜਾਊ ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਲਿਖਿਆ ਜਾਊ ਸਵਾਪਾ ਇਤਿਹਾਸ ਸਿਰ ਜੀਏ ਤੁਹਾਡਾ ਨਾਮ ਵੀ ਤੁਹਾਡਾ ਨਾਮ ਵੀ ਇਤਿਹਾਸ ਚ ਲਿਖਿਆ ਜਾਊਗਾ ਅੱਜ ਤੋਂ 20 ਸਾਲ 25 ਸਾਲ 40 ਸਾਲ ਬਾਅਦ ਜਦੋਂ ਕੋਈ ਕਿਸੇ ਵੱਡੇ ਟੈਸਟ ਹੋਣਗੇ ਉਹਦੇ ਵਿੱਚ ਪੁੱਛਿਆ ਜਾਇਆ ਕੇ ਨੂੰ ਸਵਾਲ ਕਿ ਜਦੋਂ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਦਾ ਸੀ ਉਹਨੂੰ ਮੁੜ ਕੇ ਪੱੜੀ ਤੇ ਚੜਾਇਆ ਜਾ ਰਿਆ ਸੀ ਤਾਂ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਸੀ ਤਾਂ ਉਹਦੇ ਵਿੱਚ ਇਹ ਵੀ ਲਿਖਿਆ ਹੋਊਗਾ ਕਿ ਫਤਿਹਗੜ ਲੋਕ ਸਭਾ ਦੇ ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਵੇਲੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕੀਤੀ ਸੀ ਬਾਕੀ ਸੰਸਦ ਦੇ ਵਿੱਚ ਕਿਵੇਂ ਬੋਲਣਾ ਹੈ ਤੇ ਸੰਸਦ ਦੇ ਵਿੱਚ ਬੋਲ ਕੇ ਉੱਥੋਂ ਪੰਜਾਬ ਦੇ ਪੈਸੇ ਲੈ ਕੇ ਕਿਵੇਂ ਆਉਣੇ ਨੇ ਇਹ ਸਾਰੇ ਪਾਸਵਰਡ ਮੈਨੂੰ ਪਤਾ ਹੈ ਤੁਸੀਂ ਦੇਖ ਰਹੇ ਹੋ 8 ਸਾਲ ਮੈਂ ਉਹਨਾਂ ਨੂੰ ਟਿਕਣ ਨਹੀਂ ਦਿੰਦਾ ਉਥੇ ਪਰ ਮੈਂ ਕੱਲੇ ਹੀ ਹੁੰਦਾ ਸੀ ਪਰ ਉਹ ਡਰਦੇ ਸੀ ਪੀਲੀ ਪਾਗ ਵਾਲਾ ਖੜਾ ਹੋ ਗਿਆ ਇਹ ਇੱਧਰ ਆ ਕੇ ਰੋਲਾ ਪਾਉ ਇਹਦਾ ਕੰਮ ਕਰ ਦੋ ਯਾਰ ਕੀ ਚਾਹੁੰਦਾ ਇਹ ਸੋ ਪਾਸਵਰਡ ਮੈਂ ਆਪ ਹੀ ਦੇ ਦੂੰਗਾ ਗੁਰਪ੍ਰੀਤ ਜੀਪੀ ਨੂੰ ਬਾਕੀ ਕੰਮ ਮੇਰਾ ਹੈ ਤੂੰ ਤੁਹਾਡੀ ਜ਼ਿੰਮੇਵਾਰੀ 1 ਜੂਨ ਨੂੰ ਖਤਮ ਹੈ ਸਾਡੀ ਜ਼ਿੰਮੇਵਾਰੀ 1 ਜੂਨ ਤੋਂ ਬਾਅਦ ਸ਼ੁਰੂ ਹੈ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਮੈਨੂੰ ਪੁੱਛਦੇ ਸੀ ਅੱਜ ਕੇਜਰੀਵਾਲ ਸਾਹਿਬ ਕਹਿੰਦੇ ਅੱਜ ਕਿੱਥੇ ਜਾਣਾ ਹੈ ਮੈਂ ਕਿਹਾ ਜੇ ਸਮਰਾਲਾ ਤੇ ਦਾਖਾ ਜਾਣਾ ਹੈ ਕਹਿੰਦੇ ਮੇਰੇ ਵੱਲੋਂ ਸਾਰਿਆਂ ਨੂੰ ਸੱਸੀ ਕਾ ਬੁਲਾਈ ਮੇਰੇ ਵੱਲੋਂ ਪਿਆਰ ਦੇਈ ਵੀਰੋ ਉਹ ਵੀ ਆਉਣਗੇ ਇੱਥੋਂ ਦੀ ਉਹਨਾਂ ਨੂੰ ਵੀ ਲਿਆਂਵਾਵਾਂਗੇ ਇਹ ਗਲਤਫਹਿਮੀ ਸੀਗੇ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਉਹ ਦਰਿਆ ਜਿਹੜੇ ਨੇ ਨਾ ਉਹ ਆਪ ਦਾ ਰਾਹ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਸੋ ਇਸ ਕਰਕੇ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਤ ਇੱਕ ਮਿੰਟ ਲਈ ਗੁਰਪ੍ਰੀਤ ਜੀ ਪੀ ਜੀ ਤੁਹਾਡਾ ਧੰਨਵਾਦ ਵੀ ਕਰਨਗੇ ਸਵਾਗਤ ਵੀ ਕਰਨ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਤਾਪਕਵਾਨ ਸਿੰਘ ਮਾਨ ਸਾਹਿਬ ਇਥੋਂ ਦੇ ਐਮ ਐਲ ਏ ਸਾਡੇ ਦਿਆਲਪੁਰਾ ਸਾਹਿਬ ਬਾਕੀ ਇਸ ਮੂਹ ਸਾਡੇ ਪਿੱਛੇ ਸਾਰੇ ਹਲਕਿਆਂ ਦੇ ਐਮ ਐਲ ਏ ਸਾਹਿਬਾਨ ਤੇ ਬਾਕੀ ਸਾਡੇ ਪਾਰਟੀ ਦੇ ਵਲੰਟੀਅਰ ਬਲਾਕ ਮਦਾਨ ਡਿਸਟ੍ਰਿਕਟ ਮਦਾਨ ਤੁਹਾਡਾ ਸਾਰਿਆਂ ਦਾ ਮੈਂ ਸਨਾਲਾ ਵਸਿਆ ਦਾ ਤੇ ਵੱਖ-ਵੱਖ ਆਏ ਹਲਕੇ ਤੋਂ ਸਾਰਿਆਂ ਦਾ ਮੈਂ ਦਿਲ ਦੀ ਗ੍ਰਾਈਆਂ ਸਾਰਿਆਂ ਧੰਨਵਾਦ ਕਰਦਾ ਤੁਸੀਂ ਅੱਜ ਜਿਵੇਂ ਅੱਜ ਚੌਕ ਕੀਤਾ ਜਿਵੇਂ ਰੋਡ ਨੂੰ ਅੱਜ ਬੜਾ ਵੱਡਾ ਕੰਮਜਾਹ ਹੋਇਆ ਕਿਉਂਕਿ ਸਾਰੇ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਕਿਉਂਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕੀਤਾ ਉਹ 75 ਸਾਲਾਂ 'ਚ ਕਿਸੇ ਵੀ ਮੁੱਖ ਮੰਤਰੀ ਨੇ ਕੰਮ ਨਹੀਂ ਕੀਤਾ ਅੱਜ ਸਾਡੇ ਜਿਹੜੇ ਕਿਸਾਨ ਨੇ ਅੱਜ ਸਾਡੇ ਕਿਸਾਨ ਭਰਾ ਬਹੁਤ ਖੁਸ਼ ਨੇ ਚਾਹੇ ਮੈਂ ਰਾਏਕੋਟ ਜਾਨਣਾ ਚਾਹੇ ਅਮਰਗੜ ਜਾਨਣਾ ਚਾਹੇ ਇਸ ਬਣਾਣਾ ਆਪਾਂ ਹੁੰਨੇ ਆ ਪੂਰੇ ਹਲਕੇ 'ਚ ਮੈਂ ਕਟੋਕਰ 600 ਦੇ ਕਰੀਬ ਫੰਕਸ਼ਨ ਕਰ ਚੁੱਕਾ ਹਰ ਪਾਸੇ ਕਹਿ ਰਹੇ ਭਗਵਾਨ ਜਮਾਨਾ ਨੇ ਸਾਡਾ ਕੰਮ ਕੀਤਾ ਸਾਡੇ ਲੋਕਾਂ ਦਾ ਕੰਮ ਕੀਤਾ ਅੱਜ ਜਿੱਥੇ ਮਰਜੀ ਜਾ ਕੇ ਜੱਟ ਹੱਥ ਚੱਕ ਕੇ ਸਾਡਾ ਹਿੰਦੂ ਪਰਾਵੀਹ ਚੱਕ ਕੇ ਕਹਿ ਰਿਹਾ ਵੀ ਭਗਵਾਨ ਜਮਾਨਾ ਨੇ ਸਾਡਾ ਕੰਮ ਕੀਤਾ ਕਿਉਂਕਿ ਅੱਜ ਸਹੀ ਮੈਨਿਆ ਜੋ ਸਾਡੇ ਗਰੀਬ ਕਿਸਾਨ ਸੀ ਜਾਂ ਮਜ਼ਦੂਰ ਸੀ ਜਾਂ ਸਾਡੇ ਹਿੰਦੂ ਪਰਾ ਸੀ ਅੱਜ ਕਟੋਕਰ ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲ ਕੇ ਦੱਸਿਆ ਵੀ 90% ਦੇ ਕਰੀਬ ਜਿਹੜੇ ਅੱਜ ਬਿੱਲ ਆਉਂਦੇ ਨੇ ਜਿਹੜੇ ਬਿੱਲ ਜਿਹੜੇ ਫਰੀ ਨੇ ਅੱਜ ਕਿਉਂਕਿ ਅੱਜ ਜਿਹੜੇ ਸਾਡੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਦਾ ਅੱਜ ਜਦੋਂ ਮਰਜੀ ਵੋਟ ਚਲਾ ਕੇ ਉਹਨਾਂ ਨੂੰ ਪਾਣੀ ਮਿਲ ਰਿਹਾ ਅੱਜ ਜਿਹੜੇ ਸਾਡੇ ਕਿਸਾਨ ਕੋ ਮੋਟਰ ਦਾ ਕਨੈਕਸ਼ਨ ਨਹੀਂ ਤੇ ਪਾਣੀ ਨਹੀਂ ਸੀਗਾ ਅਭੀ ਅਮਰਗੜ ਮੈਂ ਅਮਰਗੜ ਮੈਂ ਜਾ ਕੇ ਆਇਆ ਉੱਥੇ ਘਟੋਕੜ 200 ਕਰੋੜ ਦਾ ਪ੍ਰੋਜੈਕਟ ਸਾਡੇ ਪਾਣੀ ਦਾ ਲੱਗ ਰਿਹਾ ਤਾਂ ਕਿ ਸਾਡੇ ਕਿਸਾਨਾਂ ਨੂੰ ਪਾਣੀ ਨਾ ਲੱਗ ਸਕੇ ਕਿਉਂਕਿ ਜਿਆਦਾ ਸਾਡੇ ਮੁੱਖ ਮੰਤਰੀ ਸਾਹਿਬ ਬੋਲ ਕੇ ਛੱਡੇ ਐ ਮੈਂ ਦਿਲ ਦੀ ਗਹਿਰਾਈਆਂ ਚੋਂ ਤੁਹਾਡੀ ਸਾਰੀ ਸੰਗਤ ਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਹਰਮਨ ਪਿਆਰੇ ਨੇ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ ਉਹਨਾਂ ਦਾ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਇਹੀ ਹੱਥ ਖੜਾ ਕਰਕੇ ਬਿਸ਼ਵਾਲ ਲੈਣਾ ਚਾਹੁੰਦਾ ਵੀ ਸ੍ਰੀ ਫਤੇਗਰ ਸਾਹਿਬ ਜਦੋਂ 1 ਜੂਨ ਨੂੰ ਵੋਟਾਂ ਪੈਣੀਆਂ ਨੇ ਤਾਂ ਆਪਾਂ ਘੱਟੋ ਘੱਟ 2 ਤੇ 2.5 ਲੱਖ ਤੇ ਵੋਟਾਂ ਤੇ ਜਿੱਤ ਕੇ ਜਾਈਏ ਤਾਂ ਕਿ ਆਪਣਾ ਪੰਜਾਬ ਸਾਡੇ ਭਗਵੰਤ ਮਾਜੀ ਦਾ ਨਾਮ ਉੱਚਾ ਹੋਵੇ ਕੇਜਰੀਵਾਦ ਸਾਹਿਬ ਦਾ ਨਾਮ ਉੱਚਾ ਹੋਵੇ ਤਾਂ ਕਿ ਇਹ ਤੱਕੜੇ ਹੋਣ ਤਾਂ ਪੰਜਾਬ ਹੋਰ ਵਧੀਆ ਤੁਹਾਡੇ ਕੰਮ ਕਰ ਸਕਣ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਇੱਕ ਹੱਥ ਖੜਾ ਕਰਕੇ ਸਾਰਿਆਂ ਨੂੰ ਪਿਛਵਾਦ ਦੋਣਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿਉਂਕਿ ਉਹ ਜਿਹੜਾ ਦਿਨ ਨਾਲ ਸਾਡੇ ਪੰਜਾਬ ਦੀ ਸੇਵਾ ਕਰਦੇ ਕੰਮ ਕਰਦੇ ਹੈ ਉਹਨਾਂ ਨੂੰ ਵੀ ਆਪਣਾ ਤਕੜਾ ਬਲ ਮਿਲੂਗਾ ਸਾਰਿਆਂ ਨੇ ਹੱਥ ਖੜਾ ਕਰਕੇ ਸਾਡੀਆਂ ਭੈਣਾ ਮਤਾਵਾਂ ਨੇ ਸਾਰਿਆਂ ਹੱਥ ਖੜਾ ਕਰਕੇ ਪਿਛਵਾਦ ਦੋਣਾ ਵੀ 13 ਦੇ 13 ਸੀਟਾਂ ਪਾ ਪੰਜਾਬ ਜਿੱਤਾਂਗੇ ਆ ਆਮ ਆਦਮੀ ਪਾਰਟੀ ਜੈ ਹਾਂ ਸਾਡੇ ਭਗਵਾਨ ਸਿੰਘ ਮੁੱਖ ਮੰਤਰੀ ਸਾਹਿਬ ਜੈ ਹਾਂ ਸਾਡਾ ਮੁੱਖ ਮੰਤਰੀ ਕੇਜਰੀਵਾ ਸਾਹਿਬ ਜਿੰਦਾਬਾਦ ਕੇਜਰੀਵਾ ਸਾਹਿਬ ਜਿੰਦਾਬਾਦ ਤੁਸੀਂ ਸਾਰੇ ਜਿੰਦਾਬਾਦ ਜੇ ਤੁਸੀਂ ਜਿੰਦਾਬਾਦ ਹੋ ਤਾਂ ਅਸੀਂ ਜਿੰਦਾਬਾਦ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਵੇਗ ਰੂਜੀ ਕਾ ਖਾਲਸਾ ਵੇਗ ਰੂਜੀ ਕੀ ਫਤਿਹ ਮੈਨੂੰ ਹਰਮੈਸ਼ ਆਈ ਹੈ ਕਿ ਪੰਜਾਬੀ ਦੇ ਬਹੁਤ ਵੱਡੇ ਕਵੀ ਸਵਰਗਵਾਸੀ ਸੁਜੀਤ ਪਾਤਰ ਕਲ ਉਹਨਾਂ ਦਾ ਸੰਸਕਾਰ ਸੀ ਉਹਨਾਂ ਨੇ ਕੁਝ ਲਾਈਨਾਂ ਮੈਂ ਤੁਹਾਨੂੰ ਸਾਂਝੇ ਕਰਾਂ ਉਹਨਾਂ ਨੇ ਇਹ ਕਿਹਾ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮਤਲਬ ਦਿਲ ਨਾ ਛੱਡਿਓ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸੋ ਜ਼ਮੀਨ ਰੱਖਿਓ ਕਲਮੇ ਲੱਭ ਲਾਂਗੇ ਇਸੇ ਧਰਤੀ ਤੇ ਗਿੱਧੇ ਪੈਣਗੇ ਭੰਗੜੇ ਪੈਣਗੇ ਇਸੇ ਤਰ੍ਹਾਂ ਤੇ ਕੁਸ਼ਤੀਆਂ ਹੋਣਗੀਆਂ ਕਬੱਡੀਆਂ ਹੋਣਗੀਆਂ ਇਸੇ ਧਰਤੀ ਤੇ ਖੁਸ਼ੀਆਂ ਖੇੜੇ ਆਉਣਗੇ ਜੇ ਦੇਸ਼ ਨੂੰ ਨੰਬਰ ਬਣਾਉਣਾ ਤਾਂ ਪੰਜਾਬ ਨੂੰ ਨੰਬਰ ਬਣਾਉਣਾ ਪਊ ਪਹਿਲਾਂ ਤੇ ਪੰਜਾਬ ਹਮੇਸ਼ਾ ਲੀਡ ਕਰਦਾ ਆਓ ਸਾਰੇ ਰਲ ਕੇ ਆਪਾਂ ਪੰਜਾਬ ਵਾਸਤੇ ਇੱਕ ਦਿਨ ਕੱਢ ਲਿਓ 1 ਜੂਨ ਦਾ ਤੇ ਉਸ ਤੋਂ ਬਾਅਦ ਬਾਕੀ ਕੰਮ ਸਾਡਾ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਆ ਬਾਦ ਰਹੋ